ਲੁਧਿਆਣਾ ਦੇ ਸਮਰਾਲਾ ਦੇ ਕੋਲ ਪੈਂਦੇ ਪਿੰਡ ਦਿਆਲਪੁਰਾ ਨੇੜੇ بڑے ਫਲਾਇਓਵਰ ਤੇ देर रात 1 ਵਜੇ ਇੱਕ ਦਰਦਨਾਕ ਹਾਦਸਾ ਵਾਪਰ ਗਿਆ ਜਿਸ ਵਿੱਚ ਲੁਧਿਆਣਾ ਈਸਟ ਦੇ ACP ਅਤੇ ਉਹਨਾਂ ਦੇ ਗਨਮੈਨ ਦੀ ਮੌਤ ਹੋ ਗਈ ਅਤੇ ਡਰਾਈਵਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਜ਼ਖਮੀ ਡਰਾਈਵਰ ਨੂੰ ਲੁਧਿਆਣਾ ਦੇ ਡੀਆਈਐਮਸੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਮ੍ਰਿਤਕਾਂ ਦੀ ਪਛਾਣ ACP ਸੰਦੀਪ ਸਿੰਘ ਅਤੇ ਗਨਮੈਨ ਪਰਮਜੋਤ ਸਿੰਘ ਵਜੋਂ ਹੋਈ ਹੈ ਏਸੀਪੀ ਸੰਦੀਪ ਸਿੰਘ ਆਪਣੇ ਗਨਮੈਨ ਪਰਮਜੋਤ ਸਿੰਘ ਤੇ ਡਰਾਈਵਰ ਗੁਰਪ੍ਰੀਤ ਸਿੰਘ ਨਾਲ ਫਾਰਚੂਨਰ ਕਾਰ ਚੰਡੀਗੜ੍ਹ ਤੋਂ ਲੁਧਿਆਣਾ ਵਾਪਸ ਆ ਰਹੇ ਸੀ ਜਦੋਂ ਉਹਨਾਂ ਦੀ ਕਾਰ ਸਮਰਾਲਾ ਨੇੜਲੇ ਪਿੰਡ ਦਿਆਲਪੁਰਾ ਵਿਖੇ ਹਾਈਵੇ ਤੇ ਪਹੁੰਚੀ ਤਾਂ ਤੇਜ਼ ਰਫ਼ਤਾਰ ਸਕਾਰਪੀਓ ਨੇ ਟੱਕਰ ਮਾਰ ਦਿੱਤੀ ਜ਼ਬਰਦਸਤ ਟੱਕਰ ਹੋਣ ਕਾਰਨ ਫਾਰਚੂਨਰ ਕਾਰ ਨੂੰ ਅੱਗ ਲੱਗ ਗਈ ਜਿਸ ਕਾਰਨ ਇਹ ਦਰਦਨਾਕ ਹਾਦਸਾ ਹੋਇਆ ਏਸੀਪੀ ਤੇ ਉਹਨਾਂ ਦੇ ਗਨਮੈਨ ਦੀ ਦਰਦਨਾਕ ਮੌਤ ਹੋ ਗਈ ਮੇਰਾ ਨਾਮ ਸਤੀਜ ਕੁਮਾਰ ਜੀ ਮੇਰੀ ਐਂਬੂਲੈਂਸ ਸਰਵਿਸ ਹੈ ਸਮਰਾਲਾ ਐਂਬੂਲੈਂਸ ਸਰਵਿਸ ਤੇ ਕੀ ਘਟਨਾ ਹੋਈ ਹੈ ਰਾਤ ਨੂੰ ਤੁਹਾਡੇ ਨਾਲ ਰਾਤ ਕੀ ਮੈਂ 11:30 ਵਜੇ ਰੋ ਸਿਵਲ ਹਸਪੀਟਲ ਸਮਰਾਲੇ ਤੋਂ ਪੇਸ਼ੈਂਟ ਲੈ ਕੇ ਨਿਕਲਿਆ ਜੀ ਉਸ ਟਾਈਮ ਤੱਕ ਜਾਨੀ ਕਿ ਬਿਲਕੁਲ ਸਹੀ ਸੀਗਾ ਜੇ ਘਟਨਾ ਹੋਣ ਤੋਂ ਪਹਿਲਾਂ ਦੀ ਗੱਲ ਆ ਜੀ ਜਦੋਂ ਮੈਂ ਜਾ ਰਿਹਾ ਸੀਗਾ ਜਿੱਥੇ ਜਾ ਕੇ ਰੋਡ ক্লোਜ਼ ਕੀਤਾ ਦੀ ਧਰਨੇ ਕਰਕੇ ਉੱਥੋਂ ਨਾ ਵਨ ਵੇ ਹੋ ਜਾਂਦਾ ਆ ਵਨ ਵੇ ਹੈਗਾ ਆ ਹੁਣ ਜਿਹੜਾ ਉਧਰੋਂ ਆ ਰਿਹਾ ਜੀ ਚੰਡੀਗੜ੍ਹ ਵਾਲੀ ਸਾਈਡ ਤੋਂ ਉਹਨੂੰ ਤਾਂ ਨਹੀਂ ਪਤਾ ਲੱਗਦਾ ਜੀ ਵੀ 92 ਹੈਗਾ ਆ ਕਿਉਂਕਿ ਉਹ ਤਾਂ ਆਪਣੀ ਉਸੇ ਸਪੀਡ ਦੇ ਉੱਪਰ ਆ ਰਿਹਾ ਆ ਠੀਕ ਆ ਜੀ ਜਿਹੜਾ ਮਨ ਹੁਣ ਇਧਰੋਂ ਜਾ ਰਿਹਾ ਆ ਹੁਣ ਸਾਨੂੰ ਪਤਾ ਵੀ ਰਾਤ ਕਿੰਡੀ ਬੜੀ ਜਿੱਕਤ ਖੜੀ ਹੋ ਜਾਣੀ ਸੀ ਉਸ ਐਕਸੀਡੈਂਟ ਹੋਣ ਤੋਂ ਪਹਿਲਾਂ ਖੁਦ ਮੇਰਾ ਆਪਣਾ ਐਕਸੀਡੈਂਟ ਹੋਣਾ ਸੀਗਾ ਕਿਉਂਕਿ ਬਸ ਪ੍ਰਮਾਤਮਾ ਨੇ ਰੱਖ ਲਿਆ ਜੀ ਬੇ ਬਿਲਕੁਲ ਹੁਣ ਜਿਹੜਾ ਸਾਹਮਣੇ ਆ ਰਿਹਾ ਆ ਮੰਨ ਲਓ ਇੱਕ ਤਾਂ ਹਨੇਰਾ ਹੁੰਦਾ ਜੀ ਕਿਉਂਕਿ ਥੋੜਾ ਨੀਂਦ ਦਾ ਟਾਈਮ ਵੀ ਹੁੰਦਾ ਆ ਨਹੀਂ ਪਤਾ ਲੱਗਦਾ ਹੈਗਾ ਲਾਈਟਾਂ ਲੂਟਾਂ ਦਿੱਤੀਆਂ ਇਹ ਬਿਲਕੁਲ ਕਲੋਜ਼ ਆ ਕੇ ਹੀ ਉਸ ਬੰਦੇ ਨੇ ਗੱਡੀ ਸਾਈਡ ਤੇ ਕੀਤੀ ਜਨਨ ਕਿ ਉਹ ਹੋ ਸਕਦਾ ਸੀਗਾ ਵੀ ਜੇ ਉਹ ਨਾਸ ਗੱਡੀ ਸਾਈਡ ਤੇ ਕਰਦਾ ਜਿਹੜੀ ਇਹ ਘਟਨਾ ਵਾਪਰੀ ਹੈ ਸ਼ਾਇਦ ਮੇਰੇ ਨਾਲ ਪਹਿਲਾਂ ਵਾਪਰ ਜਾਂਦੀ ਜੀ ਕੀ ਕਾਰਨ ਬਣਿਆ ਜਿਹੜਾ ਉਹ ਘਟਨਾ ਵਾਪਰੀ ਹੈ ਉਹ ਇਹੀ ਦੱਸ ਰਹੇ ਨੇ ਜੀ ਕਹਿੰਦੇ ਵੀ ਇੱਕ ਗੱਡੀ ਜਿਹੜੀ ਇਧਰੋਂ ਸਕਾਰਪਿਓ ਜਾ ਰਹੀ ਸੀਗੀ ਉਹ ਵੀ ਉਹ ਗੱਡੀ ਨੂੰ ਕ੍ਰੋਸ ਕਰਨ ਲੱਗੀ ਸੀਗੀ ਉਹ ਕ੍ਰੋਸ ਕਰਨ ਦੇ ਚੱਕਰ ਦੇ ਵਿੱਚ ਉਹ ਗੱਡੀ ਟੱਚ ਹੋ ਗਈ ਟੱਚ ਹੋਣ ਤੋਂ ਬਾਅਦ ਫੁੱਟਪਾਥ ਦੇ ਨਾਲ 91 ਬਣਿਆ ਕਿਉਂ ਇਹ 91 ਜੀ ਉੱਥੇ ਧਰਨਾ ਲੱਗਿਆ ਹੋਇਆ ਜੀ ਕੋਈ ਗੈਸ ਫੈਕਟਰੀ ਦਾ ਕੋਈ ਮਸਲਾ ਚੱਲਦਾ ਆ ਉਹਦੇ ਕਾਰਨ ਧਰਨਾ ਲੱਗਿਆ ਹੋਇਆ ਜੀ ਧਰਨੇ ਲਈ ਤਾਂ ਦੇਖੋ ਅਸੀਂ ਇਹ ਕਹਿੰਦੇ ਆਂ ਵੀ ਜਿਹੜਾ ਧਰਨਾ ਆ ਚਾਹੇ ਕੋਈ ਲੰਗਰ ਆ ਜੀ ਵੀ ਇਹ ਜਿਹੜੇ ਰੋਡ ਹੈਗੇ ਨੇ ਇਹਨਾਂ ਤੇ ਨਹੀਂ ਹੋਣਾ ਚਾਹੀਦਾ ਕਿਉਂਕਿ ਦੇਖੋ ਦਿੱਕਤ ਸਭ ਤੋਂ ਵੱਡੀ ਦਿੱਕਤ ਕੀ ਨੂੰ ਆਉਂਦੀ ਆ ਐਂਬੂਲੈਂਸ ਵਾਲਿਆਂ ਨੂੰ ਦੇਖੋ ਸਾਡੇ ਕੋਲ ਪੇਸ਼ੈਂਟ ਹੁੰਦਾ ਆ ਸਾਡੇ ਕੋਲ ਬਹੁਤ ਹੀ ਘੱਟ ਸਮਾਂ ਹੁੰਦਾ ਆ ਕਿਉਂਕਿ ਦੇਖੋ ਅਸੀਂ ਓਵਰ ਚੱਲਦੇ ਆ ਅਸੀਂ ਨਹੀਂ ਕਹਿੰਦੇ ਅਸੀਂ ਓਵਰ ਨਹੀਂ ਚੱਲਦੇ ਅਸੀਂ ਚੱਲਦੇ ਆ ਸਾਡੀ ਮਜਬੂਰੀ ਹੁੰਦੀ ਆ ਮਜਬੂਰੀ ਸਾਡੀ ਹੁੰਦੀ ਆ ਵੀ ਅਸੀਂ ਪੇਸ਼ੈਂਟ ਦੀ ਜਾਨ ਬਚਾ ਲਈਏ ਪਰ ਜਦੋਂ ਸਾਨੂੰ ਇਦਾਂ ਦਾ ਕੋਈ ਧਰਨਾ ਮਿਲਦਾ ਜਾਂ ਸਾਨੂੰ ਕੋਈ ਵੀ ਲੰਗਰ ਮਿਲਦਾ ਆ ਠੀਕ ਆ ਜੀ ਉਹਦੇ ਵਿੱਚ ਆ ਕੇ ਸਾਨੂੰ ਫਸਣਾ ਪੈ ਜਾਂਦਾ ਉੱਥੇ ਸਾਡਾ ਸਮਾਂ ਖਰਾਬ ਹੋ ਜਾਂਦਾ ਜੀ ਜੀ ਜੇ ਮੰਨੀ ਜਿਹੜਾ ਰਾਤ ਐਕਸੀਡੈਂਟ ਹੋਇਆ ਸੀ ਵੀ ਸਭ ਦੀ ਡੈਥ ਹੋਈ ਆ ਉਹ ਮੰਨੀ ਆ ਵੀ ਇਹ ਜਿਹੜਾ ਧਰਨੇ ਕਰਨ ਇਹਦਾ ਧਰਨਾ ਹੀ ਕਰਨ ਦੇਖੋ ਜੀ ਜਦੋਂ ਵਨਵੇ ਹੈਗਾ ਜਾਂ ਕਾਰਨ ਤਾਂ ਹੈਗਾ ਹੀ ਆ ਜੇ ਵਨਵੇ ਨਾ ਹੁੰਦਾ ਹੋ ਸਕਦਾ ਸੀ ਨਾ ਹੁੰਦਾ ਜੀ ਕਾਰਨ ਤਾਂ